ਆਜੋ ਭਾਈ,
ਮੁਲਾਜ਼ਮ ਦਾ ਪਰਚਾ ਪੈ ਗਿਆ ਹੋਵੇ, ਦੂਜੇ ਨੇ ਪੈਸੇ ਪਵਾ ਲਏ ਹੋਣ, ਪੁੱਛਣ ਵਾਸਤੇ ਆਏ ਹੋਣ,
ਹਾਜ਼ਰ ਨੇ ਬਾਬਾ ਜੀ। ਆਜੋ ਭਾਈ, ਛੱਡ ਦੇ ਦਿਆ ਕਰੋ ਮਾੜੇ ਜੀ।
ਪਹਿਲੀ ਗੱਲਾਂ ਦੇ ਕੰਨ ਹੋਣ, ਪਹਿਲਾ ਪੁੱਛਾਂ ਨਾ ਨਿਕਲੀ ਹੋਵੇ।
ਹਾਜ਼ਰ ਨੇ।
ਕਿੱਥੋਂ ਆਇਆ ਮਾਤਾ?
ਖੋਸਾ ਪਾਂਡੋ ਮੋਗਾ ਜੀ, ਮੋਗੇ ਜ਼ਿਲ੍ਹੇ 'ਚ।
ਇਹ ਕਿੱਥੇ ਆ ਮਾਤਾ? ਮੋਗੇ ਚ ਖੋਸਾ ਪਿੰਡ ਆ।
ਮੋਗੇ ਜੀ।
ਚੱਲੀ ਬਾਬਾ।
ਗੱਦੀ ਉੱਤੇ ਆ ਜਾ ਬਾਬਾ ਮੇਰਿਆ, ਹੋ ਹੋ ਗੱਦੀ ਉੱਤੇ ਆ ਜਾ ਬਾਬਾ ਮੇਰਿਆ, ਮੇਰੇ ਪਾਰ ਲਗਾ ਦੇ ਵੇੜੇ। ਹੋ ਪੁੱਤਰ ਮਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਪੁੱਤਰ ਮਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਮਾਤਾ ਪਰਚਾ ਕੀ ਤੇ ਕਹਿ ਰਹੇ ਨੇ?
ਮੇਰੇ ਤੇ ਵੀ ਕਹਿ ਰਹੇ ਆ, ਮੰਮੀ ਤੇ ਵੀ ਕਹਿ ਰਹੇ ਆ।
ਹੈ ਮਾਤਾ, ਦੋ ਜਣਿਆਂ ਤੇ ਕਹਿ ਰਹੇ ਨੇ ਮਾਤਾ।
ਹਾਂਜੀ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਝੱਟ ਪੱਟ ਤਾਂ ਇੱਥੇ ਕਿਹਦੀ ਹੋ ਗਈ ਮਾਤਾ?
ਡੈਡੀ ਜੀ ਦੀ ਅੱਜ ਸਾਲ ਹੋ ਗਿਆ।
ਤੁਹਾਡੇ ਡੈਡੀ ਨੂੰ ਇੱਕ ਸਾਲ ਹੋ ਗਿਆ।
ਹਾਂ ਹਾਂਜੀ, ਖੋਸਾ ਪਾਂਡੋ।
ਖੋਸ ਕਿਹੜਾ ਪਿੰਡ ਆ ਮਾਤਾ? ਚੱਲੀ ਫਕਰਾ ਖੋਸਾ ਪਾਂਡੋ।
ਡੂੰਘੀਆਂ ਨੇ ਗੱਲਾਂ ਬਾਬਾ ਡੂੰਘੀਆਂ ਕਹਾਣੀਆਂ,
ਡੂੰਘੀਆਂ ਨੇ ਗੱਲਾਂ ਬਾਬਾ ਡੂੰਘੀਆਂ ਕਹਾਣੀਆਂ,
ਓ ਡੂੰਘੀਆਂ ਨੇ ਗੱਲਾਂ ਬਾਬਾ ਡੂੰਘੀਆਂ ਕਹਾਣੀਆਂ।
ਡੂੰਘੀਆਂ ਨੇ ਗੱਲਾਂ ਬਾਬਾ ਡੂੰਘੀਆਂ ਕਹਾਣੀਆਂ।
ਓ ਠੋਕਰਾਂ ਨਾ ਮਾਰੀ ਸਾਦਾ ਸਈਆਂ ਨਹੀਂ ਓ ਜਾਣੀਆਂ,
ਠੋਕਰਾਂ ਨਾ ਮਾਰੀ ਸਾਦਾ ਸਈਆਂ ਨੀ ਉਹ ਜਾਣੀਆਂ,
ਓ ਸਈਆਂ ਨਹੀਂ ਓ ਜਾਣੀਆਂ ਜੀ, ਸਈਆਂ ਨਹੀਂ ਓ ਜਾਣੀਆਂ।
ਉਹ ਸਈਆਂ ਨੀ ਉਹ ਜਾਣੀਆਂ ਜੀ, ਸਈਆਂ ਨੀ ਉਹ ਜਾਣੀਆਂ।
ਗੱਦੀ ਉੱਤੇ ਆ ਕਾ ਸਾਦਾ ਮੇਰਿਆ, ਗੱਦੀ ਉੱਤੇ ਆ ਜਾ।
ਅੱਜ ਮਾਤਾ ਤੁਹਾਡਾ ਤੇ ਪਰਚਾ ਦੇਣ ਨੂੰ ਕਹਿੰਦੇ ਨੇ, ਜੇ ਕਿਰਪਾ ਹੀ ਹੋ ਜੇ ਨਿਬੜੇ ਜਾਵੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਵੀਹ ਪੱਚੀ ਤੀਹ ਪੰਜਾਹ ਕਰੋੜ ਰੁਪਈਆ ਖਾਤੇ ਵਿੱਚ ਦੀ ਐਂਟਰੀ ਕਿਹਦੇ ਘੁੰਮ ਗਈ?
ਮਾਸੜ ਦੇ ਘੁੰਮ ਗਈ।
ਹੈ ਮਾਤਾ, ਉਹ ਤੁਹਾਡੇ ਅਕਾਊਂਟ ਦੇ ਵਿੱਚ ਉਹਨਾਂ ਨੇ ਪਾ ਕੇ ਸੋਤੋਂ ਕੈਸ਼ ਲੈ ਲਿਆ।
ਹਾਂਜੀ।
ਚੱਲ ਬਾਬਾ ਓਏ, ਉਹਨਾਂ ਨੇ ਤੁਹਾਡੇ ਅਕਾਊਂਟ ਵਿੱਚ ਪਾਤੇ ਮਾਸੜ ਨੇ। ਇਹ ਤੁਹਾਡਾ ਸਕਾ ਮਾਸੜ ਨਹੀਂ ਤੀ, ਤੀਜੀ ਰਿਸ਼ਤੇਦਾਰੀ ਚੋਂ ਆ, ਤੀਜੀ ਰਿਸ਼ਤੇਦਾਰੀ ਪੈਂਦੀ ਆ।
ਹਾਂਜੀ, ਡੈਡੀ ਦੇ ਮਾਮੇ ਦਾ ਮੁੰਡਾ। ਹਾਂਜੀ,
ਇੱਕ ਦੋ ਤਿੰਨ ਤੁਹਾਡੇ ਅਕਾਊਂਟ 'ਚ ਪਾਤੇ, ਫੇਰ ਕਢਵਾ ਕੇ ਸੁਣਿਆ ਉਹਨਾਂ ਨੂੰ ਦੂਜੇ ਕੈਸ਼ ਦੇਤਾ ਮਾਤਾ।
ਉਹਨਾਂ ਦਾ ਪ੍ਰੂਫ ਨਹੀਂ ਬਣਿਆ ਸਾਡੇ ਕੋਲ, ਸਾਡੇ ਕੋਲ ਕੋਈ ਪ੍ਰੂਫ ਨਹੀਂ ਬਣਿਆ।
ਹੈ ਮਾਤਾ, ਜੇ ਕਿਰਪਾ ਹੀ ਹੋ ਜੇ ਨਿਬੜੇ ਜਾਵੇ। ਡੀਐਸਪੀ ਦੇ ਰੀਡਰ ਨੇ ਸੋਨੂੰ ਬੁਲਾਇਆ। ਇੱਕ ਦੋ ਤਿੰਨ ਚਾਰ ਪੰਜ ਜੇ ਨਿਕਲੇ ਜਾਵੇ ਮਾਤਾ ਠੀਕ ਹੋ ਜੇ। ਇੱਕ ਦੋ ਤਿੰਨ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਬਵੰਜਾ ਲੱਖ ਦੇ ਵਿੱਚ ਫੈਸਲਾ ਤੁਹਾਡੇ ਨਾਲ ਹੋ ਗਿਆ।
ਉਹ ਦੇ ਵੀ ਦਿੱਤੇ।
ਦੱਸ ਨਾ ਮਾਤਾ, ਦਸ ਤਾਂ ਗੋਲੀ ਮਾਰਤੀ ਪੁੱਛ ਕੇ ਜਾਈ। ਚੱਲੀ ਬਾਬਾ।
ਹਾਂ ਜਾਂ ਨੱਚ ਜਵਾਬ ਦੇ ਦਿਓ ਭਾਈ ਬਸ।
ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ,
ਉਹ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ,
ਓ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ।
ਕੰਨਾਂ ਵਿੱਚ ਮੁੰਦਰਾਂ
ਇੱਕ ਦੋ ਤਿੰਨ ਚਾਰ ਪੰਜ ਦਸ ਬਾਰਾਂ ਪੰਦਰਾਂ ਚੌਦਾਂ ਗਵਾਹ ਤਾਂ ਨਹੀਂ ਹੈਗੇ ਤੁਹਾਡੇ?
ਹੈਗੇ ਆ ਜੀ, ਉਹਨਾਂ ਦੇ ਸੀਗੇ, ਉਧਰੋਂ ਸੀਗੇ।
ਹੈ ਮਾਤਾ, ਚਾਹੇ ਉਹਨਾਂ ਦੇ ਹੋਵੇ ਚਾਹੇ ਤੁਹਾਡੇ, ਇਹਦੇ ਵਿੱਚ ਚੌਦਾਂ ਗਵਾਹ ਆਉਂਦੇ ਨੇ।
ਹਾਂਜੀ ਹਾਂਜੀ, ਉਹਨਾਂ ਦੇ ਆ।
ਕੰਨਿਆ ਬਾਲ ਵਿੰਗਾ ਨਹੀਂ ਕਰ ਸਕਦੇ, ਤੁਹਾਡੇ ਤੇ ਪਰਚਾ ਨਹੀਂ ਹੋਊਗਾ। ਤੁਸੀਂ ਐਂ ਕਹਿੰਦੇ ਵੀ ਪੰਦਰਾਂ ਸਤਾਰਾਂ ਲੱਖ ਰੁਪਇਆ ਹੋਰ ਨਿਬੜ ਜੇ ਮਾਤਾ।
ਹਾਂਜੀ।
ਇੱਕ ਦੋ ਤਿੰਨ ਕਿੱਲੇ ਜ਼ਮੀਨ ਦੇ ਕਿਹਦੇ ਕੋਲ ਰਹਿ ਗਏ ਮਾਤਾ?
ਨਹੀਂ, ਸਾਡੇ ਕੋਲ ਤਾਂ ਸਾ- ਛੇ ਸੱਤ ਪੂਰੀ ਆ ਜੀ।
ਰੌਲਾ ਨਾ ਪਾਓ ਭਾਈ।
ਤਿੰਨ ਕਿੱਲੇ ਕਿਹਦੇ ਕੋਲ ਰਹਿ ਗਏ?
ਬਾਬੇ ਰੋਡ 'ਚ ਆ ਗਏ ਆ ਸ-
ਤੁਹਾਡੇ ਤਿੰਨ ਕਿੱਲੇ ਆ ਗਏ,
ਨਹੀਂ ਜੀ, ਸਾਡੇ ਢਾਈ ਆ ਗਏ ਆ ਤੇ ਸਾਢੇ ਤਿੰਨ ਹੀ ਰਹਿੰਦੇ ਆ ਵੀ ਹਜੇ ਠੱਡੇ ਲੱਗੇ ਪਏ ਆ।
ਤੁਹਾਡੇ ਤਿੰਨ ਕਿੱਲੇ ਰਹਿ ਗਏ, ਬਾਕੀ ਰੋਡ 'ਚ ਆ ਗਏ ਇਹ।
ਹਾਂਜੀ।
ਚੱਲੀ ਬਾਬਾ,
ਕੰਨਾਂ ਵਿੱਚ ਮੁੰਦਰਾ ਹੁਲਾਰੇ ਬਾਬਾ ਲੈਂਦੀਆਂ,
ਕੰਨਾਂ ਵਿੱਚ ਮੁੰਦਰਾ ਹੁਲਾਰੇ ਬਾਬਾ ਲੈਂਦੀਆਂ,
ਤੇਰੇ ਤੋਂ ਬਗੈਰ ਸਾਡਾ ਲਾਜਾ ਨਹੀਂ ਉਹ ਲੈਂਦੀਆਂ।
ਤੇਰੇ ਤੋਂ ਬਗੈਰ ਬਾਬਾ ਲਾਜਾ ਨਹੀਂ ਉਹ ਰਹਿੰਦੀਆਂ।
ਸੰਤ ਕਿਰਪਾ ਕਰ ਦੇਣਾ, ਨਿਬੜੇ ਜਾਵੇ, ਸਾਰੀ ਸੰਗਤ ਨੂੰ ਬਰਫੀ ਵੰਡ ਦੇਵੇ ਮਾਤਾ। ਇੱਕ ਦੋ ਤਿੰਨ ਚਾਰ। ਤੁਹਾਨੂੰ ਬੰਦਾ ਬਲੈਕਮੇਲ ਕਰਦਾ ਉਹ ਹੈ ਮਾਤਾ?
ਹਾਂਜੀ। ਹਾਂਜੀ।
ਲੈ ਕਿਰਪਾ ਹੋ ਗਈ ਕੰਨਿਆ, ਬਾਲ ਵਿੰਗਾ ਨਹੀਂ ਹੋ। ਤੁਹਾਨੂੰ ਐਂ ਕਹਿੰਦਾ ਸਾਰੀ ਪੈਸੇ ਖਾਰਚ ਹੋ ਜਾਣਗੇ ਵੀ ਸਾਡੇ ਭਰਾ ਨਾਲ ਵਿਆਹ ਕਰਾ ਲਾ।
ਹਾਂਜੀ।
ਐਂ ਕਹਿੰਦਾ ਇੱਕ ਦੋ ਤਿੰਨ।
ਹਾਂਜੀ।
ਇੱਕ ਬੋਕਰ ਤੇ ਬੁੜਾ ਤੁਰਦਾ ਬੈਠਾ, ਉਹ ਕੌਣ ਹੈ?
ਉਹਨਾਂ ਦੇ ਹੀ ਆ ਜੀ, ਉਧਰੋਂ ਹੀ ਆ।
ਹੈ ਮਾਤਾ? ਉਧਰ ਹੀ ਆ ਮਾਤਾ, ਉਹ ਗਵਾਹੀ ਦੇਣ ਆ ਨਹੀਂ ਰਿਹਾ ਉਹ।
ਹਾਂਜੀ। ਨਹੀਂ ਜੀ।
ਇੱਕ ਦੋ ਤਿੰਨ ਚਾਰ ਪੰਜ ਦਸ ਪੰਦਰਾਂ। ਅਮਰੀਕਾ ਕੌਣ ਬੈਠਿਆ?
ਉਹਨਾਂ ਦਾ ਬੇਟਾ।
ਉਹਨਾਂ ਦਾ ਬੇਟਾ। ਟੇਕ ਮੱਥਾ ਨਾ, ਕਿਰਪਾ ਹੀ ਹੋ ਜਾਏਗੀ ਮਾਤਾ।
ਹਾਂਜੀ।
ਗੱਦੀ ਉੱਤੇ ਆ ਜਾ ਬਾਬਾ ਮੇਰੇ ਆ, ਹੋ ਹੋ ਗੱਦੀ ਉੱਤੇ ਆ ਜਾ ਬਾਬਾ ਮੇਰੇ ਆ, ਮੇਰੇ ਪਾਰ ਲੰਘਾ ਦੇ ਵੇੜੇ।
ਓ ਮੁੰਦਰਾ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਗਾ ਕੰਨਾਂ ਦੇ ਵਿੱਚ ਮੇਰੇ?
ਹੋ ਮੁੰਦਰਾ ਬਲੋਰੀ ਬਾਬਾ ਤੇਰੀਆਂ।
ਘਰ 'ਚ ਨੌ ਹੋਵੇ ਗੁਰਜੀਤ, ਘਰ 'ਚ ਨੌ ਹੋਵੇ ਗੁਰਜੀਤ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਘਰ 'ਚ ਨੌ ਹੋਵੇ ਗੁਰਜੀਤ, ਘਰ 'ਚ ਨੌ ਹੋਵੇ ਗੁਰਜੀਤ, ਕਣ ਪਾਏ ਹੋਣਾ ਪੁੱਛਣ ਵਾਸਤੇ ਆਏ ਹੋਣਾ।
ਆ ਜਾਓ ਭਾਈ, ਜਿਨ੍ਹਾਂ ਦਾ ਨਾਮ ਗੁਰਜੀਤ, ਆ ਜਾਓ ਭਾਈ, ਆ ਜਾਓ।
ਘਰ 'ਚ ਨੌ ਹੋਵੇ ਗੁਰਜੀਤ। ਕਿੱਥੋਂ ਆਇਆ ਫਕਰਾ?
ਅਸੀਂ ਲੁਧਿਆਣੇ ਤੋਂ।
ਭਗਤੂਆਣੇ ਤੋਂ। ਬਿੰਦਰ ਕੌਣ ਆ ਫਕਰਾ? ਤੁਹਾਡੇ ਮਾਤਾ। ਲੜਾਈ ਕਿਹਦੇ ਨਾਲ ਹੋ ਗਈ ਮਾਤਾ?
ਹਾਂਜੀ, ਰਿਸ਼ਤੇਦਾਰੀ ਚ ਹੋ ਗਈ ਸੀ।
ਐ ਮਾਤਾ, ਮਾਤਾ ਕੰਮ ਇੱਕ ਪੁੱਛਣ ਆਈ ਆ, ਕੀ ਦਿੱਕਤ ਹੋ ਗਈ ਮਾਤਾ?
ਰਿਸ਼ਤੇਦਾਰੀ 'ਚ। ਹਾਂਜੀ। ਮੁੰਡਾ ਨਹੀਂ ਘਰੇ ਆਉਂਦਾ।
ਐ ਮਾਤਾ, ਐ ਮਾਤਾ ਘਰੇ ਨਹੀਂ ਆਉਂਦਾ ਮਾਤਾ।
ਮੁੰਡਾ ਨਹੀਂ ਆਉਂਦਾ ਘਰੇ। ਮੁੰਡਾ ਨਹੀਂ ਘਰੇ ਆਉਂਦਾ ਮੇਰਾ।
ਜੇ ਕਿਰਪਾ ਹੀ ਹੋ ਜੇ, ਆਉਣੇ ਲੱਗ ਜੇ ਮਾਤਾ। ਆ ਬਾਂਹ ਟੁੱਟ ਕਿਹਦੀ ਗਈ ਸੀ ਮਾਤਾ? ਤੁਹਾਡੀ? ਤੁਹਾਡੀ ਇਹ ਪੁੱਛਿਆ ਮਾਤਾ। ਚੱਲੀ ਬਾਬਾ।
ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ ਮੁੜਿਆ ਬਾਬਾ ਨੀ ਮੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ ਮੁੜਿਆ ਬਾਬਾ ਨੀ ਮੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ ਮੁੜਿਆ ਬਾਬਾ ਨੀ ਮੁੜਿਆ।
ਬਾਂਹ ਤੁਹਾਡੀ ਟੁੱਟ ਗਈ ਦੀ ਮਾਤਾ। ਜੇ ਮੁੰਡਾ ਘਰੇ ਆਉਣ ਲੱਗ ਜੇ, ਇੱਕ ਦੋ ਤਿੰਨ ਚਾਰ, ਸ਼ਿਵ ਜੀ ਦੇ ਮੰਦਿਰ 'ਚ ਪੰਜ ਫਲ ਚਾੜਿਆ ਹੋਗੇ ਮਾਤਾ। ਚਲੋ ਫਕਰਾ ਦਿੰਦੇ।
ਯੋ ਯਹੋ।
ਫੁੱਲ ਚਾੜਿਆ ਹੀ ਮਾਤਾ ਸ਼ਿਵ ਜੀ ਦੇ ਮੰਦਿਰ ਚ ਨਾ ਨਾ ਮਾਤਾ ਪੰਜ ਫਲ ਜਾਂ ਕਿਰਪਾ ਹੀ ਹੋ ਜੂਗੀ, ਭੂਤ ਪ੍ਰੇਤ ਨਹੀਂ ਹੈਗਾ, ਠੀਕ ਹੋ ਜੂ, ਜਿੱਧਰ ਜਾਂਦਾ ਉਧਰੋਂ ਬੰਦ ਹੋ ਜੂ। ਚੱਲੀ ਬਾਬਾ ਹੋਰ।
ਕੰਨੀ ਮੁੰਦਰਾ ਪਵਾਈਆਂ ਵੇ ਭਾਵਨਾ ਗਲ ਤੇਰੇ ਵਿੱਚ ਗਾਨੀ, ਕੰਨੀ ਮੁੰਦਰਾ
ਪਵਾਈਆਂ ਵੇ ਬਾਬਰਾ ਗਲ ਤੇਰੇ ਵਿੱਚ ਗਾਨੀ।
ਮੈਥੋਂ ਭੁੱਲਿਆ ਜਾਂਦਾ ਨੀ, ਮੈਂ ਬਣ ਗਿਆ ਦਿਲ ਮੇਰੇ ਦਾ ਜਾਨੀ।
ਬਾਬਾ ਤੁਰਿਆ ਜਾਂਦਾ ਨੀ,
ਘਰ 'ਚ ਨੌ ਹੋਵੇ ਦਰਸ਼ਨ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ, ਉਹਨਾਂ ਦੇ ਪਰਿਵਾਰ 'ਚ ਦੋ ਜਣੇ ਢਿੱਲੇ ਰਹਿੰਦੇ ਹੋਣਾ, ਦਰਸ਼ਨ ਕੇ ਦੋ ਢਿੱਲੇ ਰਹਿੰਦੇ ਹੋਣਾ। ਦਰਸ਼ਨ ਕੌਣ ਆ ਮਾਤਾ? ਤੁਹਾਡੇ ਘਰ ਵਾਲਾ ਮਾਤਾ। ਢਿੱਲਾ ਕੌਣ ਰਹਿੰਦਾ? ਮੁੰਡਾ ਵੀ ਢਿੱਲਾ ਰਹਿੰਦਾ। ਜੇ ਸੰਤਾਂ ਦੀ ਕਿਰਪਾ ਹੋ ਜੇ ਠੀਕ ਹੋ ਜੇ ਮਾਤਾ। ਪਰਿਵਾਰ 'ਚ ਤੁਸੀਂ ਪੰਜ ਜਣੇ ਹੋ, ਪੰਜ। ਆ ਜਾਓ ਬੱਕਰਾ। ਦਰਸ਼ਨ ਕੌਣ ਆ ਬੱਕਰਾ? ਤੂੰ ਆ ਬੱਕਰਾ, ਪਿੱਛੇ ਨੂੰ ਆ ਜਾ ਦੇਖੀਏ।
ਮੈਥੋਂ ਭੁੱਲਿਆ ਜਾਂਦਾ ਨੀ, ਉਹ ਬਣ ਗਿਆ ਦਿਲ ਮੇਰੇ ਦਾ ਜਾਨੀ।
ਮੈਥੋਂ ਭੁੱਲਿਆ ਜਾਂਦਾ ਨੀ, ਉਹ ਬਣ ਗਿਆ ਦਿਲ ਮੇਰੇ ਦਾ ਜਾਨੀ।
ਦਿਲ ਤੋੜਿਆ ਗਰੀਬਾਂ ਦਾ।
ਮੁਲਾਜ਼ਮ ਕੌਣ ਲੱਗਿਆ ਹੋਇਆ ਬੱਕਰਾ? ਦੱਸ ਦਾਂਗੇ ਬੱਕਰਾ, ਤੇਰੇ ਘਰੇ ਵੱਜਾਂਗੇ, ਦੇਖਾਂਗੇ ਕੀ ਹੋ ਗਿਆ। ਦਰਸ਼ਨ ਕਿਹਦਾ ਨੂੰ ਆ? ਪਰਿਵਾਰ ਚ ਪੰਜ ਜਣੇ ਹੋ। ਚੱਲੀ ਬਾਬਾ ਦੇਖੀ।
ਦਿਲ ਤੋੜਿਆ ਗਰੀਬਾਂ ਦਾ, ਹਜੇ ਨੀ ਜੁੜਿਆ, ਹਜੇ ਨੀ ਜੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ
ਸਾਧ ਨਾ ਮੁੜਿਆ, ਬਾਬਾ ਨਾ ਮੁੜਿਆ।
ਤੋਰਿਆ ਦੁੱਧ ਦੇ ਗਜੇ ਨੂੰ ਬਈ
ਸਾਧ ਨਾ ਮੁੜਿਆ, ਬਾਬਾ ਨਾ ਮੁੜਿਆ।
ਬਾਕੀ ਬਹਿ ਜਾਓ ਭਾਈ, ਬਾਕੀ ਬਹਿ ਜਾਓ, ਬਾਕੀ ਪਿੱਛੇ ਬਹਿ ਜਾਓ। ਦਰਸ਼ਨ ਤੁਹਾਡਾ ਨੂੰ ਆ। ਹੁਣ ਤੁਹਾਡੇ ਘਰੇ ਵਾਗੇ ਤੁਸੀਂ ਮੁਲਾਜ਼ਮ ਲੱਗੇ ਹੋਏ ਹੋ, ਲਟਾਇਰ ਹੋ ਗਏ। ਕੋਠੇ ਤੋਂ ਜਿਵੇਂ ਕੋਠੇ ਤੇ ਚੜ ਗਿਆ, ਫਿਰ ਥੱਲੇ ਇੱਕੋ ਲੱਖ ਤੋਂ ਡੇਗ ਕੇ ਮਾਰਿਆ ਉਹ ਬੱਕਰਾ। ਕਰਜ਼ਾ ਚੜ ਗਿਆ ਬੱਕਰਾ। ਚੈੱਕ ਤੇ ਚੈੱਕ ਕਿਹਦੇ ਲੱਗੀ ਜਾਂਦੇ ਨੇ? ਪੰਜ ਚੈੱਕ ਕਿਹਨੇ ਲਾਤੇ ਬੱਕਰਾ? ਤੁਹਾਡੇ ਪੰਜ ਚੈੱਕ ਕਿਸੇ ਨੇ ਕੇਸ ਤਾਂ ਨਹੀਂ ਲਾਤਾ? ਜੇ ਕਿਰਪਾ ਹੀ ਹੋ ਜੇ ਬੱਕਰਾ, ਜਮੀ ਬੇੜਾ ਮੁੱਦਾ ਵੱਜ ਗਿਆ ਉਹ ਬੱਕਰਾ। ਦਰਸ਼ਨ ਛੋਟਾ ਨਵਾਂ, ਜਿੱਥੋਂ ਚੀਜ਼ ਆਈ ਹੈ ਜੇ ਉੱਥੇ ਵਗ ਜੇ ਉਹ ਬੱਕਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਫੋਨ ਤੇ ਫੋਨ ਆਈ ਜਾਂਦੇ ਨੇ ਪੈਸੇ ਵਾਲਿਆਂ ਦੇ। ਲੈ ਬੱਕਰਾ ਅੱਜ ਦੇਖੀ ਕਿਵੇਂ ਭੱਜਦੇ ਨੇ।
ਤੇਰੇ ਦਰ ਤੇ ਆਵਾਂ ਵੇ, ਹੋ ਤੈਨੂੰ ਦਿਲ ਦਾ ਹਾਲ ਸੁਣਾਵਾਂ।
ਤੇਰੇ ਦਰ ਤੇ ਆਵਾਂ ਵੇ, ਹੋ ਤੈਨੂੰ ਦਿਲ ਦਾ ਹਾਲ ਸੁਣਾਵਾਂ।
ਦਰ ਛੱਡ ਕੇ ਤੇਰਾ ਵੇ,
ਜੱਗ ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਬਾਂਦਰਾਂ ਨੂੰ ਦਸ ਕਿਲੋ ਆਟੇ ਦੀਆਂ ਰੋਟੀਆਂ ਬਣਾ ਕੇ ਪਾ ਦੇਗਾ ਫਕਰਾ। ਚੱਲ ਫਕਰਾ ਦੇ ਹੁਕਮ।
ਦਰ ਛੱਡ ਕੇ ਤੇਰਾ ਵੇ, ਉਹ ਦੱਸ ਦੇ ਹੋਰ ਕਿਹੜੇ ਦਰ ਜਾਵਾਂ। ਦਰ ਛੱਡ ਕੇ ਤੇਰਾ
ਤੇਰਾ ਵੇ, ਉਹ ਦੱਸ ਦੇ ਹੋਰ ਕਿਹੜੇ ਦਰ ਜਾਵਾਂ।
ਉਹ ਦਿਲ ਤੋੜਿਆ ਗਰੀਬਾਂ ਦਾ, ਉਹ ਦਿਲ ਤੋੜਿਆ ਗਰੀਬਾਂ ਦਾ, ਹਜੇ ਨੀ ਜੁੜਿਆ, ਹਜੇ ਨੀ ਜੁੜਿਆ ਤੋੜਿਆ
ਤੋਰਿਆ ਦੁੱਧ ਦੇ ਰਜਾ ਨੂੰ ਬਈ ਸਾਧਨਾ।
ਐ ਬਜਰੰਗ ਬਲੀ ਕਰਦੇ ਕਿਰਪਾ, ਕਰਜ਼ਾ ਤਾਰ ਦੇ, ਅਸੀਂ ਤੇਰਾ ਸਾਰਾ ਕੁਝ ਦਵਾਂਗੇ, ਜਾਂ ਕਿਰਪਾ ਹੋ ਜੂ ਹੱਸਦੀ ਆਏਗਾ ਓਏ ਫਕਰਾ ਅਗਲੇ ਸਾਲ। ਕਿਰਪਾ ਹੀ ਹੋ ਜੂ। ਮਿੱਠੀਆਂ ਰੋਟੀਆਂ ਫਕਰਾ। ਚੱਲੀ ਬਾਬਾ ਹੋਰ ਦੇ।
ਚਲੋ ਜੀ ਸਾਧੂ,
ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾ ਪੁੱਛਾਂ ਨਾ ਨਿਕਲੀ ਹੋਵੇ, ਇੱਕ ਦੋ ਤਿੰਨ ਕੋਈ ਪਾਰਟਨਰ ਹੋਣਾ, ਪੰਗਾ ਪੈ ਗਿਆ ਹੋਵੇ, ਜਨਰੇਟਰ ਮੋਟਰਾਂ ਦਾ ਕੋਈ ਪੰਗਾ ਪੈ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣਾ। ਕਿੱਥੋਂ ਆਇਆ ਫਕਰਾ? ਹੈ ਫਕਰਾ ਪਟਾਲ ਕਲਾਂ ਤੋਂ ਆਇਆ ਫਕਰਾ। ਚੱਲੀ ਬਾਬਾ।
ਤੁਸੀਂ ਮਾੜਾ ਜਿਹਾ ਥੋੜਾ ਛੱਡ ਦਿਓ ਜੀ।
ਕੋਈ ਜਨਰੇਟਰਾਂ ਦਾ ਹੋਆ ਫਕਰਾ, ਕੋਈ ਜਨਰੇਟਰਾਂ ਦਾ ਰੌਲਾ ਹੋ ਗਿਆ ਹੈ ਫਕਰਾ। ਜੇ ਕਿਰਪਾ ਹੋ ਜੇ ਨਿਬੜੇ ਜਾਵੇ ਫਕਰਾ, ਸੰਗਤ ਨੂੰ ਮਿਠਾਈਆਂ ਲੰਗਰ ਖਵਾ ਦੇਗਾ। ਚੱਲੀ ਬਾਬਾ।
ਉੱਥੇ ਜ਼ੋਰ ਨੀ ਕਿਸੇ ਦਾ ਚੱਲਦਾ ਓਏ ਜਿੱਥੇ ਮੇਰਾ ਸਾਥ ਖੇਡਦਾ।
ਉੱਥੇ ਜ਼ੋਰ ਨੀ ਕਿਸੇ ਦਾ ਚੱਲਦਾ ਓਏ ਜਿੱਥੇ ਮੇਰਾ ਸਾਧ ਖੇਡਦਾ।
ਓਏ ਉੱਥੇ ਜ਼ੋਰ ਨਾ ਕਿਸੇ ਦਾ ਚੱਲਦਾ ਓਏ ਜਿੱਥੇ ਮੇਰਾ ਸਾਥ ਖੇਡਦਾ।
ਉੱਥੇ ਜ਼ੋਰ ਨੀ ਕਿਸੇ ਦਾ ਚੱਲਦਾ ਓਏ ਜਿੱਥੇ ਮੇਰਾ ਸਾਧ ਖੇਡਦਾ।
ਉੱਥੇ ਜ਼ੋਰ ਨੀ ਕਿਸੇ ਦਾ, ਜ਼ੋਰ ਨੀ ਕਿਸੇ ਦਾ ਚੱਲਦਾ ਓਏ ਜਿੱਥੇ ਮੇਰਾ।
ਜਿੱਦਣ ਫਕਰਾ ਕੰਜਕਾਂ ਹੁੰਦੀਆਂ ਨੇ, ਜਿੱਦਣ ਕੰਜਕਾਂ ਹੁੰਦੀਆਂ ਨੇ ਫਕਰਾ, ਮਿੱਠੀਆਂ ਰੋਟੀਆਂ ਖਵਾ ਕੇ ਪੰਜਕਾਂ ਨੂੰ ਖਵਾ ਦੀ, ਜਾਂ ਨਿਬੜ ਜੂਗਾ ਓਏ ਫਕਰਾ, ਜਾਂ ਨਿਬੜ ਜੂਗਾ।
ਕਰ ਗਏ।
ਇਹ ਫਕਰ ਕਿਰਪਾ ਕਰਨਗੇ। ਚੱਲੀ ਬਾਬਾ।
ਚਲੋ ਜੀ।
ਇੱਕ ਮਾਤਾ ਨੇ ਘਰ ਉੱਪਰ ਦੀ ਕੋਈ ਸੋਚਦੀ ਹੋਵੇ, ਬਾਹਰਲੇ ਦੇਸ਼ ਹੋਵੇ ਵੀ ਛੁੱਟੀ ਮਿਲ ਜੇ, ਛੁੱਟੀ ਦੇ ਉੱਪਰ ਦੀ ਕਣ ਹੋਵੇ, ਪੁੱਛਣ ਵਾਸਤੇ ਹੋਣਾ। ਬਾਹਰਲੇ ਦੇਸ਼ ਦਾ ਕਣ ਹੋਵੇ ਵੀ ਛੁੱਟੀ ਮਿਲ ਜੇ, ਪੁੱਛਣ ਵਾਸਤੇ ਹੋਣਾ। ਕੋਈ ਸਰਕਾਰੀ ਮੁਲਾਜ਼ਮ ਲੱਗਿਆ ਹੋਵੇ, ਪੁੱਛਣ ਵਾਸਤੇ ਹੋਣਾ ਵੀ ਛੁੱਟੀ ਪਾਸ ਹੋ ਜੇ, ਪੁੱਛਣ ਵਾਸਤੇ ਹੋਣਾ। ਤਿੰਨ ਗੇਲਾ ਛੁੱਟੀ ਹੁੰਦੀ ਹੁੰਦੀ ਪਾਸ ਰੁਕ ਗਈ ਹੋਵੇ, ਪੁੱਛਣ ਵਾਸਤੇ ਹੋਣਾ।
ਆ ਜਾਓ ਭਾਈ ਜਿੰਨਾਂ ਦੇ ਕਣ ਨੇ
ਐਸਪੀ ਕੀ ਪੁੱਛਾ ਹੋਵੇ।
ਐਸਪੀ। ਚਲੋ ਆ ਜਾਓ ਭਾਈ।
ਚਲੋ ਜੀ, ਬਾਹਰ ਆ ਜਾਓ ਬੇਟਾ, ਇੱਥੇ ਆ ਜਾਓ।
ਚੱਲੀ ਫਕਰਾ।
ਸਾਡੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਕੱਚ ਦੀਆਂ ਮੁੰਦਰਾਂ ਤੇ ਸੱਜਦੀਆਂ ਮੁੰਦਰਾਂ, ਕੱਚ ਦੀਆਂ ਮੁੰਦਰਾਂ ਓਏ ਕੱਚ ਦੀਆਂ ਮੁੰਦਰਾਂ ਤੇ ਸੱਜਦੀਆਂ ਮੁੰਦਰਾਂ, ਕੱਚ ਦੀਆਂ ਮੁੰਦਰਾਂ ਤੇ ਸੱਜਦੀਆਂ ਮੁੰਦਰਾਂ,
ਦੀਆਂ ਮੁੰਦਰਾਂ ਦੀ ਕੱਚ ਦੀਆਂ ਮੁੰਦਰਾਂ, ਕੰਨ ਦੀਆਂ ਮੁੰਦਰਾਂ ਤੇ ਸੱਜ ਦੀਆਂ ਮੁੰਦਰਾਂ।
ਹੋ ਝੁੰਡ ਕਾਲੀਆਂ ਮਸਾਣੀਆਂ ਦਾ ਰਲਦਾ ਓਏ, ਜਿੱਥੇ ਮੇਰਾ ਸਾਧ ਖੇਡਦਾ ਉੱਥੇ ਜ਼ੋਰ ਨਾ, ਜ਼ੋਰ ਨਾ ਕਿਸੇ ਦਾ
ਚੱਲਦਾ।
ਮਾਤਾ, ਕੰਮ ਬਣਦਾ ਬਣਦਾ ਰੁਕ ਜਾਂਦਾ, ਐਨ ਪੂਰੇ ਸਿਰ ਚੜ ਕੇ ਬਸ ਵੀ ਅੱਜ ਹੋ ਗਿਆ, ਉੱਥੇ ਬੈਕ ਮੁੜ ਜਾਂਦਾ। ਜੇ ਕਿਰਪਾ ਹੀ ਹੋ ਜੇ, ਬਣੇ ਜਾਵੇ ਮਾਤਾ। ਚੱਲੀ ਬਾਬਾ ਓਏ।
ਜਿੱਥੇ ਮੇਰਾ ਸਾਧ ਖੇਡਦਾ ਉੱਥੇ ਜ਼ੋਰ ਨਾ ਕਿਸੇ ਦਾ
ਚੱਲਦਾ ਓ ਜਿੱਥੇ ਮੇਰਾ ਸਾਧ ਖੇਡਦਾ, ਚੱਲਦਾ ਓ ਜਿੱਥੇ ਮੇਰਾ
ਉੱਥੇ ਜ਼ੋਰ ਨਾ ਕਿਸੇ ਦਾ ਸਾਧ ਖੇਡਦਾ।
ਮਾਤਾ, ਤੁਸੀਂ ਸੰਤਾਂ ਦੇ ਡੇਰੇ 'ਚ ਕਿੱਥੇ ਜਾਂਦੇ ਹੁੰਦੇ ਸੀ? ਐ ਮਾਤਾ, ਸੰਤਾਂ ਦਾ ਡੇਰਾ ਬਣਿਆ ਹੋਇਆ, ਕਿੱਥੇ ਜਾਂਦੇ ਸੀ? ਸੋਨੇ ਕੋਈ ਖੰਡ ਪਾਠ ਸੁੱਖਿਆ ਸੀ ਵੀ ਸੰਤਾਂ ਦੇ ਡੇਰੇ ਖੰਡ ਪਾਠ ਕਰਾਵਾਂਗੇ? ਜੇ ਕਿਰਪਾ ਹੀ ਹੋ ਜੇ, ਕੰਮ ਇਧਰੋਂ ਠੀਕ ਹੋ ਜੇ, ਸੰਤਾਂ ਦੇ ਡੇਰੇ 'ਚ ਖੰਡ ਪਾਠ ਕਰਾ ਦੋਗੇ ਬਾਅਦ 'ਚ? ਚੱਲ ਫਕਰਾ ਦਿੰਦਾ ਏ। ਚੱਕਲਾ ਜਿਹੜਾ ਬੰਦਾ ਢੂੰਜਰ ਲਾਉਂਦਾ ਮਾਤਾ ਕਰਦੀ ਐ ਪਰਾਂ ਆਏ ਸਾਈਨ ਕਰਕੇ ਵੀ ਹੱਥ ਤੇ ਧਰਨਗੇ, ਫਿਰ ਵਾਪਸ ਹੋ ਜਾਂਦੇ ਨੇ। ਆਈ ਹੁੰਦਾ। ਚੱਲ ਬਾਬਾ ਓਏ।
ਓਏ ਹੱਥ ਵਿੱਚ ਖੁੰਡਾ ਤੇ ਮੋਢੇ ਉੱਤੇ ਕਮਲੀ, ਜਾਨ ਤੋਂ ਪਿਆਰਾ ਮੈਨੂੰ ਲੱਗਦਾ ਏ ਅਮਲੀ,
ਜਾਨ ਤੋਂ ਪਿਆਰਾ ਮੈਨੂੰ ਲੱਗਦਾ ਏ ਅਮਲੀ, ਜਾਨ ਤੋਂ ਪਿਆਰਾ ਮੈਨੂੰ ਲੱਗਦਾ ਏ ਅਮਲੀ।
ਹੱਥ।